ਸਿਰਫ 10 ਦਿਨ ਦੇ ਵਿੱਚ ਦੇਖੋ, ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਉਹਨੇ ਤੁਹਾਡਾ ਭਾਰ ਵਧਾਉਣਾ ਹੀ ਵਧਾਉਣਾ ਵਾ, ਯਾਨੀ ਕਿ ਢਿੱਡ ਦੀ ਚਰਬੀ ਉਹਨੇ ਵਧਾਉਣੀ ਹੀ ਵਧਾਉਣੀ ਆ, ਉਹਨੇ ਘਟਾਉਣੀ ਨਹੀਂ ਹੈਗੀ। ਤੁਹਾਡੇ ਪੂਰੇ ਸਰੀਰ ਦੀ ਜਿਹੜੀ ਚਰਬੀ ਆ ਉਹ ਆਪਣੇ ਆਪ ਹੀ ਘਟਣੀ ਸ਼ੁਰੂ ਹੋ ਜਾਏਗੀ। ਤੁਸੀਂ ਇਹ ਤੁਹਾਡੀ ਜਿਹੜੀ ਫੈਟ ਆ ਉਹ ਬਰਨ ਹੋਣੀ ਸ਼ੁਰੂ ਹੋ ਜਾਏਗੀ। ਤੁਹਾਡੇ ਮੈਟਾਬੋਲਿਜ਼ਮ ਨੂੰ ਢਿੱਡ ਦੀ ਚਰਬੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਉਹ ਆਪਣੀ ਢਿੱਡ ਦੀ ਚਰਬੀ ਨੂੰ ਕਿਵੇਂ ਘਟਾ ਸਕਦੇ ਆ? ਢਿੱਡ ਦੇ ਉੱਤੇ ਜਿੰਨੀ ਵੀ ਚਰਬੀ ਜੰਮੀ ਹੋਈ ਹੈ ਨਾ, ਉਹਦੇ ਵਿੱਚ ਦੇਖੋ ਬਹੁਤ ਜ਼ਿਆਦਾ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਏਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੀ ਸਾਡੀ ਅੱਜ ਦੀ ਵੀਡੀਓ ਵਾ, ਸਾਡੀ ਅੱਜ ਦੀ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ। ਉਹ ਕਹਿੰਦੇ ਵੀ ਸਾਡੇ ਸਰੀਰ ਦਾ ਮਤਲਬ ਵੀ ਬਾਕੀ ਸਾਰਾ ਸਿਸਟਮ ਤਾਂ ਠੀਕ ਆ, ਬਿਲਕੁਲ ਓਕੇ ਦੀ ਰਿਪੋਰਟ ਆ, ਵੀ ਸਾਡੇ ਹੋਰ ਕਿਸੇ ਵੀ ਸਰੀਰ ਦੇ ਹਿੱਸੇ 'ਚ ਫੈਟ ਨਹੀਂ ਹੈਗੀ, ਬਸ ਜਿਹੜਾ ਇਕੱਲਾ ਸਾਡਾ ਢਿੱਡ ਆ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਯਾਨੀ ਕਿ ਉਹਦੇ ਉੱਤੇ ਬਹੁਤ ਜ਼ਿਆਦਾ ਚਰਬੀ ਆ। ਜਦੋਂ ਅਸੀਂ ਬੈਠਦੇ ਹਾਂ ਅਸੀਂ ਉਦੋਂ ਵੀ ਤੰਗ ਹੁੰਦੇ ਹਾਂ, ਜਦੋਂ ਅਸੀਂ ਖੜ੍ਹੇ ਹੁੰਦੇ ਹਾਂ ਅਸੀਂ ਉਦੋਂ ਵੀ ਜ਼ਿਆਦਾ ਤੰਗ ਹੁੰਦੇ ਹਾਂ, ਹੈ ਨਾ। ਵੀ ਅਸੀਂ ਆਪਣੇ ਢਿੱਡ ਦੀ ਜਿਹੜੀ ਚਰਬੀ ਆ ਉਹ ਕਿਵੇਂ ਘਟਾਈਏ? ਜੇ ਅਸੀਂ ਮਤਲਬ ਕੋਈ ਕੱਪੜਾ ਪਾਈਏ ਸਾਨੂੰ ਉਹ ਵੀ ਨਹੀਂ ਸੋਹਣਾ ਲੱਗਦਾ ਹੈਗਾ। ਜੇ ਸਾਡਾ ਢਿੱਡ ਘੱਟ ਜਾਏਗਾ ਵੀ ਸਾਨੂੰ ਜਿਹੜਾ ਕੱਪੜਾ ਪਾਇਆ ਹੋਇਆ ਜਿਹੜਾ ਬਹੁਤ ਵਧੀਆ ਲੱਗੇਗਾ। ਸੋ ਅਸੀਂ ਢਿੱਡ ਨੂੰ ਘਟਾਉਣ ਲਈ ਅਸੀਂ ਕੀ ਕਰੀਏ? ਸੋ ਇਹ ਵੀਡੀਓ ਸਿਰਫ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਮਤਲਬ ਢਿੱਡ ਦੀ ਚਰਬੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਉਹ ਆਪਣੀ ਢਿੱਡ ਦੀ ਚਰਬੀ ਨੂੰ ਕਿਵੇਂ ਘਟਾ ਸਕਦੇ ਆ। ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਸੀਂ ਢਿੱਡ ਦੀ ਚਰਬੀ ਨੂੰ ਘਟਾਉਣ ਲਈ ਤੁਹਾਨੂੰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਤੇ ਕੀ ਤੁਸੀਂ ਪੀ ਸਕਦੇ ਹੋ, ਕੀ ਤੁਸੀਂ ਨਹੀਂ ਪੀ ਸਕਦੇ ਹੈਗੇ। ਅਗਰ ਤੁਸੀਂ ਆਪਣਾ ਢਿੱਡ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤੇ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਨੇ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾਂ। ਸੋ ਆਓ ਜੀ ਆਪਾਂ ਕਰਦੇ ਵੀਡੀਓ ਸ਼ੁਰੂ। ਉਹ ਸਾਰੀ ਜਾਣਕਾਰੀ ਨਾ ਮੈਂ ਪਹਿਲਾਂ ਹੀ ਇਹਦੇ ਤੇ ਜਿਹੜੇ 4-5 ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ, ਉਹ ਮੈਂ ਪਹਿਲਾਂ ਹੀ ਇਹਦੇ ਤੇ ਲਿਖ ਕੇ ਰੱਖ ਲਿਆ। ਹੁਣ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਬਾਰੇ ਸਮਝਾਵਾਂਗਾ, ਠੀਕ ਹੈ ਜੀ। ਹੁਣ ਦੇਖੋ, ਤੁਸੀਂ ਕਾਪੀ ਪੈਨ ਚੱਕ ਲਓ, ਜੋ ਕੁਛ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਉਹ ਲਿਖੀ ਜਾਇਓ ਤੇ ਤੁਸੀਂ ਉਹ ਖਾਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਮੰਨ ਕੇ ਚੱਲੋ ਤੁਸੀਂ ਅੱਜ ਮੇਰੀ ਵੀਡੀਓ ਦੇਖਦੇ ਹੋ, ਤੁਸੀਂ ਕੱਲ੍ਹ ਤੋਂ ਇਹ ਚੀਜ਼ਾਂ ਤੁਸੀਂ ਖਾਣੀਆਂ ਸ਼ੁਰੂ ਕਰਤੀਆਂ ਨਾ, ਠੀਕ ਤੁਸੀਂ 10 ਦਿਨ, ਠੀਕ 10 ਦਿਨ ਬਾਅਦ ਤੁਸੀਂ ਰਿਜ਼ਲਟ ਦੇਖ ਲਿਓ। ਤੁਹਾਡੇ ਢਿੱਡ ਦੇ ਉੱਤੇ ਜਿੰਨੀ ਵੀ ਚਰਬੀ ਜੰਮੀ ਹੋਈ ਹੈ ਨਾ, ਉਹਦੇ ਵਿੱਚ ਦੇਖੋ ਬਹੁਤ ਜ਼ਿਆਦਾ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਏਗਾ ਜੀ। ਦੇਖੋ, ਜੇ ਤੁਸੀਂ ਆਪਣੇ ਢਿੱਡ ਦੀ ਚਰਬੀ ਘਟਾਉਣਾ ਚਾਹੁੰਦੇ ਹੋ ਨਾ, ਉਹਦੇ ਵਾਸਤੇ ਤੁਹਾਨੂੰ ਸੋਲੂਬਲ ਫਾਈਬਰ ਦੀ ਲੋੜ ਪਏਗੀ। ਸੋਲੂਬਲ ਫਾਈਬਰ ਸਾਨੂੰ ਖਾਣਾ ਚਾਹੀਦਾ ਵਾ, ਹਨਾ। ਸੋਲੂਬਲ ਫਾਈਬਰ ਆ ਜਿਹੜਾ ਸਾਨੂੰ ਕਿੰਨਾ ਤੋਂ ਮਿਲੇਗਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ। ਦੇਖੋ, ਜੇ ਤੁਸੀਂ ਸੋਲੂਬਲ ਫਾਈਬਰ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਸੀਂ ਓਟਸ ਖਾ ਸਕਦੇ ਹੋ, ਠੀਕ ਹੈ ਜੀ। ਓਟਸ ਖਾ ਸਕਦੇ ਹੋ, ਚੀਆ ਸੀਡਸ ਖਾ ਸਕਦੇ ਹੋ, ਇਸਬਗੋਲ ਖਾ ਸਕਦੇ ਹੋ, ਭਿੰਡੀ ਨੂੰ ਖਾ ਸਕਦੇ ਹੋ, ਰਾਜਮਾਂਹ ਖਾ ਸਕਦੇ ਹੋ, ਕੋਈ ਵੀ ਦਾਲ ਆ ਜਿਹੜੀ ਤੁਸੀਂ ਉਹ ਖਾ ਸਕਦੇ ਹੋ। ਇਹਨਾਂ ਦੇ ਵਿੱਚ ਜਿਹੜਾ ਸੋਲੂਬਲ ਫਾਈਬਰ ਹੁੰਦਾ ਵਾ, ਸੋਲੂਬਲ ਫਾਈਬਰ ਅਸਲ ਦੇ ਵਿੱਚ ਕੀ ਚੀਜ਼ ਹੁੰਦੀ ਆ? ਸੋਲੂਬਲ ਫਾਈਬਰ ਆ ਜਿਹੜਾ, ਇਹ ਉਹ ਚੀਜ਼ ਹੁੰਦੀ ਆ ਜਦੋਂ ਮੰਨ ਕੇ ਚੱਲੋ ਅਸੀਂ ਕੋਈ ਚੀਜ਼ ਖਾ ਲਿਆ, ਅਸੀਂ ਚੀਜ਼ ਮੰਨ ਕੇ ਚੱਲੋ ਦਾਲਾਂ ਖਾ ਲਈਆਂ ਜਾਂ ਓਟਸ ਖਾ ਲਏ, ਇਹ ਸਾਡੇ ਨਾ ਸਰੀਰ ਨੂੰ, ਢਿੱਡ ਨੂੰ ਭਰਿਆ ਭਰਿਆ ਰੱਖਦੇ ਆ, ਸਾਨੂੰ ਭੁੱਖ ਨਹੀਂ ਲੱਗਦੀ ਹੈਗੀ। ਅਤੇ ਸਾਡੇ ਸਰੀਰ ਦੇ ਵਿੱਚ ਮਤਲਬ ਵੀ ਇਹ ਫੇਟ ਨੂੰ ਘਟਾਉਣ ਦੇ ਵਿੱਚ ਵੀ ਸਾਡੀ ਮਦਦ ਕਰਦੇ ਆ ਅਤੇ ਸਾਨੂੰ ਭੁੱਖ ਜ਼ਿਆਦਾ ਨਹੀਂ ਲੱਗਦੀ। ਜਦੋਂ ਸਾਨੂੰ ਭੁੱਖ ਨਹੀਂ ਲੱਗੇਗੀ ਤਾਂ ਇਹ ਜਿਹੜਾ ਸੋਲੂਬਲ ਫਾਈਬਰ ਆ, ਇਹਨੇ ਸਾਡੀ ਫੇਟ ਨੂੰ ਹੌਲੀ ਹੌਲੀ ਅੰਦਰੋਂ ਪਿਘਲਾਉਣਾ ਸ਼ੁਰੂ ਕਰ ਦੇਣਾ ਅਤੇ ਸਾਨੂੰ ਜਦੋਂ ਭੁੱਖ ਨਹੀਂ ਲੱਗੇਗੀ, ਅਸੀਂ ਕੁਛ ਖਾਣਾ ਨਹੀਂ ਹੈਗਾ, ਸਾਡਾ ਜਿਹੜਾ ਭਾਰ ਆ ਮਤਲਬ ਵੀ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜੇ ਓਟਸ ਹੋ ਗਏ, ਚੀਆ ਸੀਡਸ ਹੋ ਗਏ, ਇਸਬਗੋਲ ਹੋ ਗਿਆ, ਹੈ ਨਾ, ਜਿਹੜੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਫਾਈਬਰ ਆ, ਉਹ ਨਾ ਹੌਲੀ ਹੌਲੀ ਮਤਲਬ ਵੀ ਪਚਦੇ ਨੇ ਅਤੇ ਤੁਹਾਡੇ ਸਰੀਰ ਨੂੰ ਫੁੱਲ ਰੱਖਦੇ ਨੇ। ਸੋ ਇਸ ਕਰਕੇ ਸੋਲੂਬਲ ਫਾਈਬਰ ਆ ਜਿਹੜਾ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਖਾਣ ਦੀ ਕੋਸ਼ਿਸ਼ ਕਰਿਆ ਕਰੋ। ਜਦੋਂ ਵੀ ਤੁਹਾਨੂੰ ਭੁੱਖ ਲੱਗਦੀ ਆ, ਇਹੋ ਜਿਹੀ ਚੀਜ਼ ਖਾਓ ਜਿਹਦੇ ਵਿੱਚ ਮਤਲਬ ਵੀ ਫਾਈਬਰ ਜ਼ਿਆਦਾ ਹੋਵੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਓਟਸ ਤੁਸੀਂ ਇੱਕ ਕੌਲੀ ਖਾ ਸਕਦੇ ਹੋ, ਚੀਆ ਸੀਡਸ ਆ ਤੁਸੀਂ ਉਹ ਵੀ ਖਾ ਸਕਦੇ ਹੋ, ਇਸਬਗੋਲ ਖਾ ਸਕਦੇ ਹੋ, ਭਿੰਡੀ ਦੀ ਸਬਜ਼ੀ ਖਾ ਸਕਦੇ ਹੋ, ਰਾਜਮਾਂਹ ਤੁਸੀਂ ਖਾ ਸਕਦੇ ਹੋ, ਦਾਲਾਂ ਕੋਈ ਵੀ ਤੁਸੀਂ ਜਿਹੜੀ ਖਾ ਸਕਦੇ ਹੋ, ਸਲਾਦ ਆ ਜਿਹੜਾ ਤੁਸੀਂ ਉਹ ਖਾ ਸਕਦੇ ਹੋ। ਸਲਾਦ ਤੁਸੀਂ ਇੰਨਾ ਕੁ ਖਾਓਗੇ, ਤੁਹਾਨੂੰ ਦੇਖੋ 3-4 ਘੰਟੇ ਉਹ ਭੁੱਖ ਹੀ ਨਹੀਂ ਲੱਗਣ ਦੇਗਾ। ਸੋ ਇਹ ਚੀਜ਼ ਨੂੰ ਤੁਸੀਂ ਖਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕਿਹੜੀ ਚੀਜ਼ ਆ ਜਿਹੜੀ ਉਹ ਨਹੀਂ ਖਾਣੀ ਹੈਗੀ? ਟਰਾਂਸਫੇਡ ਫੈਟ ਹੁੰਦੀ ਹੈ ਜਿਹੜੀ, ਟਰਾਂਸਫੇਡ ਫੈਟ ਹੁੰਦੀ ਆ, ਉਹਦੇ ਵਿੱਚ ਸਾਡੇ ਸਰੀਰ ਨੂੰ ਉਹਦੀ ਕੋਈ ਵੀ ਲੋੜ ਨਹੀਂ ਹੁੰਦੀ ਹੈਗੀ। ਇੱਕ ਹਿਸਾਬ ਦਾ ਉਹ ਗੰਦ ਹੀ ਖਾ ਰਹੇ ਹਾਂ ਅਸੀਂ। ਅਸੀਂ ਜਿਹੜੀ ਟਰਾਂਸਫਰ ਫੈਟ ਹੁੰਦੀ ਆ, ਅਸੀਂ ਉਹ ਬਿਲਕੁਲ ਨਹੀਂ ਖਾਣੀ ਹੈਗੀ, ਬਿਲਕੁਲ ਅਸੀਂ ਇਹਨੂੰ ਬੰਦ ਕਰ ਦੇਣਾ। ਜੇ ਤੁਸੀਂ ਟਰਾਂਸਫਰਡ ਫੈਟ ਨੂੰ ਤੁਸੀਂ ਬੰਦ ਕਰ ਦੋਗੇ ਨਾ, ਸਿਰਫ 10 ਦਿਨ ਦੇ ਵਿੱਚ ਦੇਖੋ ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਢਿੱਡ ਦੀ ਜਿੰਨੀ ਵੀ ਚਰਬੀ ਆ ਉਹ ਵੀ ਪਿਘਲਣੀ ਸ਼ੁਰੂ ਹੋ ਜਾਏਗੀ। ਕਿਉਂਕਿ ਸਾਡੇ ਸਰੀਰ ਦੇ ਉੱਤੇ, ਢਿੱਡ ਦੇ ਉੱਤੇ ਜਿੰਨੀ ਵੀ ਚਰਬੀ ਜੰਮਦੀ ਆ, ਉਹ ਕਿਉਂ ਜੰਮਦੀ ਆ? ਅਸੀਂ ਜਦੋਂ ਟਰਾਂਸਫਰਡ ਫੈਟ ਹੋ ਗਈ ਜਾਂ ਸ਼ੂਗਰ ਹੋ ਗਈ, ਅਸੀਂ ਜਦੋਂ ਖਾਂਦੇ ਹਾਂ, ਜੋ ਉਹ ਜਿਹੜੀ ਫਾਲਤੂ ਦੀ ਮਤਲਬ ਵੀ ਟਰਾਂਸਫਰ ਫੈਟ ਹੁੰਦੀ ਹੈ ਜਾਂ ਸ਼ੂਗਰ ਹੁੰਦੀ ਆ, ਉਹ ਮਤਲਬ ਚਰਬੀ ਦਾ ਰੂਪ ਧਾਰਨ ਕਰ ਲੈਂਦੀ ਆ ਅੰਦਰ ਜਾ ਕੇ। ਜਦੋਂ ਚਰਬੀ ਦਾ ਰੂਪ ਧਾਰਨ ਕਰ ਲੈਂਦੀ ਆ, ਸਾਡੇ ਢਿੱਡ ਦੇ ਜਿੰਨੇ ਵੀ ਔਰਗੈਨਸ ਹੁੰਦੇ ਨੇ, ਹੈ ਨਾ, ਉਹਨਾਂ ਦੇ ਆਲੇ ਦੁਆਲੇ ਚਰਬੀ ਜਿਹੜੀ ਜੰਮਣੀ ਸ਼ੁਰੂ ਹੋ ਜਾਂਦੀ ਆ। ਸਾਡੇ ਔਰਗੈਨਸ ਹੁੰਦੇ ਨੇ ਉਹ ਢੱਕ ਜਾਂਦੇ ਨੇ ਅਤੇ ਜਿਹੜੀ ਚਰਬੀ ਦੀ ਲੇਅਰ ਹੁੰਦੀ ਆ ਉਹ ਜ਼ਿਆਦਾ ਵੱਧ ਜਾਂਦੀ, ਜਿਹਦੇ ਨਾਲ ਸਾਡਾ ਜਿਹੜਾ ਢਿੱਡ ਆ ਉਹ ਆਟੋਮੈਟਿਕਲੀ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਵਾ। ਟਰਾਂਸਫਰਡ ਫੈਟ ਕਿਹਦੇ ਵਿੱਚ ਹੁੰਦੀ ਆ? ਦੇਖੋ, ਤੁਸੀਂ ਜਿਹੜੇ ਬੇਕਰੀ ਦੇ ਜਿੰਨੇ ਵੀ ਫੂਡ ਆ, ਬੇਕਰੀ ਦੇ ਜਿੰਨੇ ਵੀ ਫੂਡ ਆ, ਤੁਸੀਂ ਉਹ ਬਿਲਕੁਲ ਖਾਣਾ ਬੰਦ ਕਰ ਦਿਓ। ਜਿਵੇਂ ਮੰਨ ਕੇ ਚੱਲੋ ਕੇਕ ਹੋ ਗਿਆ, ਕੇਕ ਖਾਣਾ ਬੰਦ ਕਰ ਦਿਓ। ਉਸ ਤੋਂ ਬਾਅਦ ਬਿਸਕੁਟ, ਕਿਸੇ ਵੀ ਤਰ੍ਹਾਂ ਦੇ ਬਿਸਕੁਟ ਆ, ਕੋਈ ਵੀ ਬਿਸਕੁਟ ਆ, ਉਹ ਬਿਲਕੁਲ ਤੁਸੀਂ ਬੰਦ ਕਰ ਦਿਓ, ਉਹ ਨਹੀਂ ਖਾਣੇ ਗੇ। ਪੇਸਟਰੀਆਂ ਵਗੈਰਾ ਹੋ ਗਈਆਂ, ਉਹ ਬਿਲਕੁਲ ਬੰਦ ਕਰ ਦਿਓ। ਪੈਕਟ ਫੂਡ ਹੋ ਗਏ, ਉਹ ਬਿਲਕੁਲ ਬੰਦ ਕਰ ਦਿਓ। ਰਸ ਹੋ ਗਏ, ਹੈ ਨਾ, ਡੱਬੇ ਵਾਲੇ ਜੂਸ ਹੋ ਗਏ, ਇਹਨਾਂ ਸਾਰਿਆਂ ਦੇ ਵਿੱਚ ਟਰਾਂਸਫਰ ਫੈਟ ਆ ਜਿਹੜੀ ਉਹ ਹੁੰਦੀ ਆ, ਜਿਹਦੇ ਨਾਲ ਸਾਡਾ ਜਿਹੜਾ ਢਿੱਡ ਆ ਉਹ ਵਧਣਾ ਸ਼ੁਰੂ ਹੋ ਜਾਂਦਾ। ਸਾਡੇ ਜਿੰਨੇ ਵੀ ਆਰਗਨਸ ਹੁੰਦੇ ਆ ਉਹਦੇ ਉੱਪਰ ਇੱਕ ਫੈਟ ਦੀ ਜਿਹੜੀ ਲੇਅਰ ਆ ਜਿਹੜੀ ਉਹ ਬਣ ਜਾਂਦੀ, ਜਿਹਦੇ ਨਾਲ ਸਾਡਾ ਢਿੱਡ ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਤੁਸੀਂ ਕੋਸ਼ਿਸ਼ ਕਰੋ ਆਹ ਜਿਹੜੇ ਫੂਡ ਮੈਂ ਤੁਹਾਨੂੰ ਦੱਸੇ ਆ ਬੇਕਰੀ ਵਾਲੇ, ਇਹਨਾਂ ਨੂੰ ਬਿਲਕੁਲ ਖਾਣਾ ਬੰਦ ਕਰ ਦਿਓ। ਤੁਸੀਂ ਜਦੋਂ 10 ਦਿਨ ਤੁਸੀਂ ਬੰਦ ਕਰ ਦੋਗੇ ਨਾ ਖਾਣਾ, ਤੁਸੀਂ ਦੇਖ ਲਓ 10 ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਦਿਖਣਾ ਸ਼ੁਰੂ ਹੋ ਜਾਏਗਾ ਜੀ। ਉਸ ਤੋਂ ਬਾਅਦ ਨੰਬਰ 3 ਤੇ ਹੈਗੀ ਹੈ ਜੀ, ਜਿਹੜੇ ਤੁਸੀਂ ਸ਼ਰਾਬ ਪੀਂਦੇ ਹੋ, ਜਿਹੜੇ ਭਰਾ ਮੇਰੇ ਨਾਲ ਕਈ ਡਾਈਟ ਪਲਾਨ ਜਿਹੜੇ ਮੇਰੇ ਕੋਲ ਬਣਾਉਂਦੇ ਨੇ ਨਾ, ਉਹ ਮੈਨੂੰ ਫੋਨ ਕਰਦੇ ਆ, ਕਹਿੰਦੇ ਵੀਰ ਜੀ ਅਸੀਂ ਮਤਲਬ ਵੀ ਬਾਕੀ ਤਾਂ ਸਾਰਾ ਦਿਨ ਅਸੀਂ ਕੁਛ ਖਾਂਦੇ ਨਹੀਂ ਹੈਗੇ, ਬਟ ਅਸੀਂ ਜਿਹੜੀ ਸ਼ਰਾਬ ਆ ਉਹ ਡੇਲੀ ਅਸੀਂ ਮਤਲਬ ਸ਼ਾਮ ਨੂੰ ਪੀਂਦੇ ਹੀ ਪੀਂਦੇ ਹਾਂ, 2 ਪੈਗ ਜਾਂ 3 ਪੈਗ ਜਾਂ 5 ਪੈਗ ਆ ਜਿਹੜੇ ਅਸੀਂ ਲਾਉਂਦੇ ਹੀ ਲਾਉਂਦੇ ਹਾਂ, ਹੈ ਨਾ। ਸੋ ਦੇਖੋ ਜਿਹੜੀ ਸ਼ਰਾਬ ਆ ਨਾ, ਸ਼ਰਾਬ ਨਾਲ ਮਤਲਬ ਵੀ ਸਾਡਾ ਢਿੱਡ ਆ ਜਿਹੜਾ ਉਹ ਵਧਣਾ ਹੀ ਵਧਣਾ ਵਾ। ਤੁਸੀਂ ਜਿੰਨਾ ਮਰਜ਼ੀ ਘੱਟ ਪੈਗ ਲਾ ਲਓ, 2 ਪੈਗ ਲਾ ਲਓ, 3 ਪੈਗ ਲਾ ਲਓ, 5 ਪੈਗ ਲਾ ਲਓ, ਉਹਨੇ ਤੁਹਾਡਾ ਭਾਰ ਵਧਾਉਣਾ ਹੀ ਵਧਾਉਣਾ ਵਾ, ਯਾਨੀ ਕਿ ਢਿੱਡ ਦੀ ਚਰਬੀ ਉਹਨੇ ਵਧਾਉਣੀ ਹੀ ਵਧਾਉਣੀ ਆ, ਉਹਨੇ ਘਟਾਉਣੀ ਨਹੀਂ ਹੈਗੀ। ਜਿਹੜੇ ਸ਼ਰਾਬ ਪੀਂਦੇ ਨੇ ਤੁਸੀਂ ਦੇਖ ਲਿਓ, ਉਹਨਾਂ ਦੇ ਹੋਰ ਕਿਸੇ ਵੀ ਹਿੱਸੇ ਦੇ ਮਤਲਬ ਵੀ ਚਰਬੀ ਨਹੀਂ ਹੋਏਗੀ, ਨਾ ਲੱਤਾਂ ਦੇ ਉੱਤੇ, ਨਾ ਹਿੱਪ ਦੇ ਉੱਤੇ, ਹਨਾ, ਨਾ ਬਾਹਾਂ ਦੇ ਉੱਤੇ। ਉਹਨਾਂ ਦਾ ਸਿਰਫ ਢਿੱਡ ਜਿਹੜਾ ਉਹੀ ਵੱਡਾ ਹੋਏਗਾ। ਉਹ ਵੱਡਾ ਕਿਉਂ ਹੁੰਦਾ ਵਾ? ਦੇਖੋ ਸਾਡੇ ਸਰੀਰ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੰਨੇ ਵੀ ਔਰਗੈਨਸ ਹੁੰਦੇ ਨੇ ਨਾ ਸਾਡੇ ਸਰੀਰ ਦੇ ਵਿੱਚ, ਉਹਦੇ ਉੱਪਰ ਮਤਲਬ ਇੱਕ ਲੇਅਰ ਹੁੰਦੀ ਹੈ ਜਿਹੜੀ ਜਿਹਨੇ ਔਰਗੈਨਸ ਨੂੰ ਢਕਿਆ ਹੁੰਦਾ ਵਾ, ਉਹਦੇ ਉੱਤੇ ਨਾ ਫੈਟ ਜੰਮਣੀ ਸ਼ੁਰੂ ਹੋ ਜਾਂਦੀ ਆ ਸ਼ਰਾਬ ਪੀਣ ਦੇ ਨਾਲ, ਅਤੇ ਉਹ ਫੈਟ ਦੀ ਜਿਹੜੀ ਲੇਅਰ ਆ ਉਹ ਬਹੁਤ ਜ਼ਿਆਦਾ ਮੋਟੀ ਹੋ ਜਾਂਦੀ ਆ। ਫਿਰ ਢਿੱਡ ਆ ਜਿਹੜਾ ਸਾਡਾ ਨਾ ਉਹ ਪਤੀਲੇ ਵਾਂਗੂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ, ਗੋਲ ਜਿਹਾ ਹੋ ਜਾਣਾ ਸ਼ੁਰੂ ਹੋ ਜਾਂਦਾ ਵਾ। ਉਹਦੇ ਨਾਲ ਮਤਲਬ ਵੀ ਸਾਡਾ ਜਿਹੜਾ ਢਿੱਡ ਆ ਵਧਣਾ ਹੀ ਵਧਣਾ ਵਾ, ਚਾਹੇ ਤੁਸੀਂ 2 ਪੈਗ ਲਾ ਲਓ ਚਾਹੇ 4 ਪੈਗ ਲਾ ਲਓ। ਕੋਸ਼ਿਸ਼ ਇਹ ਕਰੋ, ਦਾਰੂ ਦਾ ਕੋਈ ਵੀ ਫਾਇਦਾ ਨਹੀਂ ਹੈਗਾ, ਸ਼ਰਾਬ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਸ਼ਰਾਬ ਪੀਣ ਦੇ ਨੁਕਸਾਨ ਹੀ ਨੁਕਸਾਨ ਆ। ਇੱਕ ਤਾਂ ਦੇਖੋ ਤੁਹਾਡੀ ਪੈਸੇ ਦੀ ਬਰਬਾਦੀ ਵੀ ਹੁੰਦੀ ਆ, ਇੱਕ ਤੁਹਾਡੇ ਮਤਲਬ ਜਿੰਨੇ ਵੀ ਲੀਵਰ ਆ ਜਾਂ ਹਨਾ ਫੇਫੜੇ ਆ ਉਹ ਵੀ ਖਤਮ ਕਰ ਦਿੰਦੀ ਆ ਸ਼ਰਾਬ ਪੀਣ ਨਾਲ। ਦੇਖੋ ਇੱਕ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਵੀ ਵਧੇਗਾ ਅਤੇ ਤੁਹਾਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਲੱਗਣੀਆਂ ਹੀ ਲੱਗਣੀਆਂ ਨੇ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਅਸੀਂ ਜਿਹੜੀ ਸ਼ਰਾਬ ਆ ਉਹ ਨਾ ਪੀਏ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸ਼ੂਗਰ ਤੁਸੀਂ ਬਿਲਕੁਲ ਨਾ ਖਾਓ, ਜਿੰਨੇ ਵੀ ਮਤਲਬ ਮੰਨ ਕੇ ਚਲੋ ਖੰਡ ਹੋ ਗਿਆ, ਗੁੜ ਹੋ ਗਿਆ, ਸ਼ੱਕਰ ਹੋ ਗਈ। ਕਈ ਕਹਿ ਦਿੰਦੇ ਆ ਨਾ ਵੀ ਤੁਸੀਂ ਗੁੜ ਖਾ ਸਕਦੇ ਹੋ, ਸ਼ੱਕਰ ਖਾ ਸਕਦੇ ਹੋ, ਪਰ ਦੇਖੋ ਗੁੜ ਦੇ ਵਿੱਚ ਅਤੇ ਸ਼ੱਕਰ ਦੇ ਵਿੱਚ ਵੀ ਕੈਲਰੀਜ਼ ਉਨੀ ਹੀ ਆ ਜਿੰਨੀਆਂ ਵਾਈਟ ਸ਼ੂਗਰ ਦੇ ਵਿੱਚ ਆ। ਹਾਂ ਇਹ ਹੈਗਾ ਜਿਹੜੀ ਗੁੜ ਅਤੇ ਸ਼ੱਕਰ ਆ ਉਹਦੇ ਵਿੱਚ ਮਤਲਬ ਵੀ ਉਹਦੇ ਨਾਲੋਂ ਜ਼ਿਆਦਾ ਬੈਨੀਫਿਟ ਨੇ ਜਿਹੜੇ ਜਿਵੇਂ ਖੰਡ ਆ ਨਾ, ਖੰਡ ਦੇ ਵਿੱਚ ਕੋਈ ਵੀ ਤੁਹਾਨੂੰ ਬੈਨੀਫਿਟ ਨਹੀਂ ਹੈਗਾ, ਬਟ ਗੁੜ ਅਤੇ ਸ਼ੱਕਰ ਦੇ ਵਿੱਚ ਮਤਲਬ ਕੈਲਸ਼ੀਅਮ ਹੁੰਦਾ, ਪੋਟਾਸ਼ੀਅਮ ਹੁੰਦਾ, ਸਾਰਾ ਕੁਛ ਹੁੰਦਾ ਜੋ ਕਿ ਇੱਕ ਖੰਡ ਦੇ ਵਿੱਚ ਨਹੀਂ ਹੁੰਦਾ ਹੈਗਾ। ਪਰ ਕੈਲਰੀਜ਼ ਆ ਜਿਹੜੀ ਉਹ ਸੇਮ ਹੀ ਹੁੰਦੀ ਆ। ਇਹਦੇ ਨਾਲ ਵੀ ਤੁਹਾਡਾ ਜਿਹੜਾ ਭਾਰ ਵਧੇਗਾ ਹੀ ਵਧੇਗਾ। ਸੋ ਕੋਸ਼ਿਸ਼ ਕਰੋ ਵੀ ਜੇ ਅਸੀਂ ਯਾਰ ਮਿੱਠਾ ਨਾ ਹੀ ਖਾਈਏ, ਸ਼ੂਗਰ ਅਸੀਂ ਬਿਲਕੁਲ ਵੀ ਨਾ ਖਾਈਏ, ਸ਼ੂਗਰ ਤੋਂ ਬਣੀ ਹੋਈ ਕੋਈ ਵੀ ਚੀਜ਼ ਜਿਵੇਂ ਰਸਗੁੱਲੇ, ਗੁਲਾਬ ਜਾਮਣ, ਬਰਫੀ ਉਹ ਵੀ ਨਾ ਖਾਈਏ, ਅਤੇ ਅਸੀਂ ਖੰਡ ਜਿਹੜੀ ਪਾਉਂਦੇ ਹਾਂ ਚਾਹ ਦੇ ਵਿੱਚ ਉਹ ਵੀ ਅਸੀਂ ਬਿਲਕੁਲ ਬੰਦ ਕਰ ਦਈਏ। ਉਹਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ ਜੀ। ਉਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਵੀ ਤੁਸੀਂ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਪੀ ਸਕਦੇ ਹੋ, ਹੈ ਨਾ। ਦੇਖੋ ਇੱਕ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਕੌਫੀ ਪੀਣ ਦੀ ਕੋਸ਼ਿਸ਼ ਕਰੋ, ਕੌਫੀ ਦੂਜੀ ਨਹੀਂ, ਦੁੱਧ ਵਾਲੀ ਨਹੀਂ, ਤੁਸੀਂ ਪੀਣੀ ਆ ਬਲੈਕ ਕੌਫੀ। ਬਲੈਕ ਕੌਫੀ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਬਲੈਕ ਕੌਫੀ ਨੇ ਕੀ ਕਰਨਾ, ਤੁਹਾਡੇ ਜਿਹੜੇ ਬੋਡੀ ਦੇ ਵਿੱਚ ਫੈਟੀ ਐਸਿਡ ਨੇ ਨਾ, ਫੈਟੀ ਐਸਿਡ ਨੇ, ਉਹਨਾਂ ਨੂੰ ਇਹ ਐਕਟਿਵ ਕਰ ਦੇਗੀ। ਜਦੋਂ ਤੁਸੀਂ ਬਲੈਕ ਕੌਫੀ ਪੀਓਗੇ, ਫੈਟੀ ਐਸਿਡ ਤੁਹਾਡੇ ਜਿਹੜੇ ਉਹ ਐਕਟਿਵ ਹੋ ਜਾਣਗੇ ਤੇ ਤੁਹਾਡੀ ਜਿਹੜੀ ਫੈਟ ਉਹ ਬਰਨ ਹੋਣੀ ਸ਼ੁਰੂ ਹੋ ਜਾਏਗੀ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰੇਗੀ ਬਲੈਕ ਕੌਫੀ। ਤੁਸੀਂ ਬਲੈਕ ਕੌਫੀ ਪੀ ਸਕਦੇ ਹੋ, 2 ਦਿਨ ਦੇ ਵਿੱਚ 2 ਜਾਂ 3 ਕੱਪ ਤੁਸੀਂ ਬੜੇ ਆਰਾਮ ਨਾਲ ਪੀ ਸਕਦੇ ਹੋ। ਜਾਂ ਫਿਰ ਤੁਸੀਂ ਗ੍ਰੀਨ ਟੀ ਪੀਣੀ ਸ਼ੁਰੂ ਕਰ ਦਿਓ, ਗ੍ਰੀਨ ਟੀ ਦੇ ਵੀ ਬਹੁਤ ਜ਼ਿਆਦਾ ਬੈਨੀਫਿਟ ਆ। ਜਾਂ ਫਿਰ ਤੁਸੀਂ ਗ੍ਰੀਨ ਕੌਫੀ ਪੀਣਾ ਸ਼ੁਰੂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਅਦਰਕ ਨੂੰ ਵੀ ਤੁਸੀਂ ਪੀ ਸਕਦੇ ਹੋ, ਜਿਵੇਂ ਦੱਸਦਾ ਨਾ ਆਪਣੀ ਕਈ ਵੀਡੀਓ ਦੇ ਵਿੱਚ ਜਿੰਜਰ ਵਾਟਰ, ਅਦਰਕ ਦਾ ਪਾਣੀ ਪੀਣਾ ਤੁਸੀਂ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਤੁਹਾਨੂੰ ਮਤਲਬ ਵੀ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਜੇ ਤੁਸੀਂ ਇਹ 3-4 ਚੀਜ਼ਾਂ ਪੀਣੀਆਂ ਸ਼ੁਰੂ ਕਰ ਦੋਗੇ, ਤੁਹਾਡੇ ਢਿੱਡ ਦੀ ਨਹੀਂ, ਤੁਹਾਡੇ ਪੂਰੇ ਸਰੀਰ ਦੀ ਜਿਹੜੀ ਚਰਬੀ ਆ ਉਹ ਆਪਣੇ ਆਪ ਹੀ ਘਟਣੀ ਸ਼ੁਰੂ ਹੋ ਜਾਏਗੀ। ਤੁਸੀਂ ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਇਹਨੂੰ ਪੀਣਾ ਸ਼ੁਰੂ ਕਰੋ, ਤੁਸੀਂ ਠੀਕ 10 ਦਿਨ ਬਾਅਦ ਰਿਜ਼ਲਟ ਆ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਸੋ ਇਸ ਤੋਂ ਬਾਅਦ ਜਿਹੜੀ ਸਭ ਤੋਂ ਲਾਸਟ ਚੀਜ਼ ਆ ਉਹ ਹੈਗੀ workout. workout ਤੁਸੀਂ ਜ਼ਰੂਰ ਕਰੋ ਹੀ ਕਰੋ। ਜਾਂ ਤਾਂ ਤੁਸੀਂ ਸਵੇਰੇ 1 ਘੰਟਾ ਵੋਕ ਕਰੋ, ਜਾਂ ਫਿਰ ਜਿਮ ਦੇ ਵਿੱਚ ਜਾ ਕੇ ਸਟਰੈਂਥ ਟ੍ਰੇਨਿੰਗ ਕਰੋ, ਜਾਂ ਕਾਰਡੀਓ ਕਰੋ, ਜਾਂ ਫਿਰ running ਲਾਓ, ਹਨਾ। ਹਫਤੇ ਦੇ ਵਿੱਚ ਤੁਸੀਂ 4 ਤੋਂ 5 ਦਿਨ, ਹਫਤੇ ਦੇ ਵਿੱਚ 4 ਤੋਂ 5 ਦਿਨ ਤੁਸੀਂ workout ਜ਼ਰੂਰ ਕਰੋ ਹੀ ਕਰੋ। workout ਨਾਲ ਦੇਖੋ ਕਿੰਨੇ ਫਾਇਦੇ ਆ ਇਹਦੇ। ਇੱਕ ਤਾਂ ਤੁਹਾਨੂੰ ਜਿੰਨੀਆਂ ਵੀ ਬਿਮਾਰੀਆਂ ਲੱਗੀਆਂ ਹੋਈਆਂ ਨੇ, ਇੱਕ ਤਾਂ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਇੱਕ ਤੁਹਾਡਾ ਜਿਹੜਾ ਭਾਰ ਆ, ਭਾਰ ਵੀ ਤੁਹਾਡਾ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ, ਇੱਕ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਹੈਲਦੀ ਤੇ ਫਿੱਟ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰੋਗੇ ਜੀ। ਜੇ ਤੁਸੀਂ ਆਪਣੇ ਢਿੱਡ ਦੀ ਚਰਬੀ ਤੁਸੀਂ ਘਟਾਉਣਾ ਚਾਹੁੰਦੇ ਹੋ, ਜਿਹੜੇ ਮੈਂ ਤੁਹਾਨੂੰ ਉਹ 4-5 ਚੀਜ਼ਾਂ ਦੱਸੀਆਂ ਨੇ, ਜੇ ਤੁਸੀਂ 4-5 ਚੀਜ਼ਾਂ ਤੁਸੀਂ ਡੇਲੀ ਤੁਸੀਂ ਕਰੋਗੇ ਤਾਂ ਤੁਹਾਡੇ ਢਿੱਡ ਦੀ ਚਰਬੀ ਆ ਜਿਹੜੀ ਦੇਖਿਓ ਆਟੋਮੈਟਿਕ ਹੀ ਘਟਣੀ ਸ਼ੁਰੂ ਹੋ ਜਾਏਗੀ। ਇਕੱਲੇ ਢਿੱਡ ਦੀ ਨਹੀਂ, ਪੂਰੇ ਸਰੀਰ ਦੀ ਚਰਬੀ। ਢਿੱਡ ਦੀ ਤਾਂ ਦੇਖੋ ਘਟਣੀ ਹੀ ਘਟਣੀ ਆ, ਢਿੱਡ ਦੀ ਤਾਂ 101% ਘਟੇਗੀ, ਪੂਰੇ ਸਰੀਰ ਦੀ ਚਰਬੀ ਹੈ ਜਿਹੜੀ ਫਾਲਤੂ ਦੀ ਮਤਲਬ ਜੰਮੀ ਹੋਈ ਆ ਹੋਰ ਤੁਹਾਡੇ ਸਰੀਰ ਦੇ ਅੰਗ ਦੇ ਉੱਤੇ, ਉਹ ਵੀ ਘਟਣੀ ਸ਼ੁਰੂ ਹੋ ਜਾਏਗੀ। ਸੋ ਇਹ ਜੇ ਤੁਸੀਂ ਚੀਜ਼ਾਂ ਕਰੋਗੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ ਤੁਹਾਨੂੰ ਦੇ ਕੇ ਜਾਣਗੀਆਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।